GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਆਓ ਗੱਲ ਕਰੀਏ, ਵਿਧਾਇਕਾਂ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਰਕਾਰੀ ਖਜ਼ਾਨੇ ਦੀ ਧੂੜ ਉਡਾ ਦਿੱਤੀ ਹੈ। ਭਾਵ ਉਹਨਾਂ ਵੱਲੋਂ ਟੀਏਡੀਏ ਇੰਨੇ ਲਏ ਗਏ, ਜਿਸ ਦੀ ਡਿਟੇਲ ਹੇਠ ਲਿਖੇ ਅਨੁਸਾਰ ਹੈ। ਕਿਹੜੇ-ਕਿਹੜੇ ਵਿਧਾਇਕਾਂ ਨੇ ਜ਼ਿਆਦਾ ਭੱਤੇ ਲਏ ਹਨ, ਉਸ ਦੇ ਵਿੱਚ ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਵੱਲੋਂ ਪੰਦਰਾਂ ਪੁਆਇੰਟ ਸਤਾਰਾਂ ਲੱਖ ਰੁਪਏ, ਜਗਸੀਰ ਸਿੰਘ ਬਾਰਾਂ ਪੁਆਇੰਟ ਤੀਹ ਲੱਖ ਰੁਪਏ, ਜਸਵੀਰ ਸਿੰਘ ਸੰਧੂ ਗਿਆਰਾਂ ਪੁਆਇੰਟ ਚੌਦਾਂ ਲੱਖ ਰੁਪਏ, ਪ੍ਰਿੰਸੀਪਲ ਬੁੱਧਰਾਮ ਗਿਆਰਾਂ ਪੁਆਇੰਟ ਗਿਆਰਾਂ ਲੱਖ ਰੁਪਏ, ਅਮਿਤ ਰਤਨ ਕੋਟ ਫੱਤਾ ਦਸ ਪੁਆਇੰਟ ਚੌਂਹਠ ਲੱਖ ਰੁਪਏ, ਅਰੁਣਾ ਚੌਧਰੀ ਦਸ ਪੁਆਇੰਟ ਇਕੱਤੀ ਲੱਖ ਰੁਪਏ, ਅਮੋਲਕ ਸਿੰਘ ਦਸ ਪੁਆਇੰਟ ਅਠਾਈ ਲੱਖ ਰੁਪਏ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਸ ਪੁਆਇੰਟ ਅੱਠ ਲੱਖ ਰੁਪਏ, ਸੁਖਵਿੰਦਰ ਕੁਮਾਰ ਸੁੱਖੀ ਨੌਂ ਪੁਆਇੰਟ ਗਿਆਰਾਂ ਲੱਖ ਰੁਪਏ। ਇਸ ਤੋਂ ਇਲਾਵਾ ਰਾਣਾ ਗੁਰਜੀਤ ਅਤੇ ਰਾਣਾ ਇੰਦਰ ਸਿੰਘ ਪਿਓ ਪੁੱਤ ਦੀ ਜੋੜੀ ਬਿਲਕੁਲ ਟੀਏਡੀਏ ਨਹੀਂ ਲੈਂਦੀ, ਉਹਨਾਂ ਵੱਲੋਂ ਕੋਈ ਵੀ ਟੀਏਡੀਏ ਨਹੀਂ ਲਿਆ ਜਾਂਦਾ। ਉਸ ਤੋਂ ਇਲਾਵਾ ਅਸ਼ਵਨੀ ਕੁਮਾਰ, ਪ੍ਰਗਟ ਸਿੰਘ ਅਤੇ ਗੁਰਲਾਲ ਘਨੌਰ, ਮਨਪ੍ਰੀਤ ਅਇਆਲੀ ਵੀ ਘੱਟ ਭੱਤੇ ਲੈਣ ਵਾਲਿਆਂ ਵਿੱਚ ਸ਼ਾਮਲ ਹਨ। ਜਿਨ੍ਹਾਂ ਵੱਲੋਂ ਜ਼ਿਆਦਾ ਭੱਤੇ ਲਏ ਗਏ ਹਨ, ਉਹਨਾਂ ਵੱਲੋਂ ਸਰਕਾਰੀ ਗੱਡੀਆਂ ਨੂੰ ਬਤੌਰੇ ਸਿਕਿਉਰਿਟੀ ਲਈ ਗੱਡੀਆਂ ਵਰਤੀਆਂ ਜਾਂਦੀਆਂ ਹਨ ਅਤੇ ਆਪਣੇ ਲਈ ਵਧੀਆ ਪ੍ਰਾਈਵੇਟ ਗੱਡੀ ਕਿਰਾਏ ਤੇ ਕਰਦੇ ਹਨ, ਜਿਨ੍ਹਾਂ ਦਾ ਕਿਰਾਇਆ ਬਹੁਤ ਜ਼ਿਆਦਾ ਹੁੰਦਾ ਹੈ। ਸੋ ਇਹਨਾਂ ਵਿਧਾਇਕਾਂ ਨੇ ਖਜ਼ਾਨੇ ਦੀ ਧੂੜ ਉਡਾ ਦਿੱਤੀ ਹੈ। ਧੰਨਵਾਦ।